ਪਾਣੀ ਇਹਦੇ 5-5, 6-6 ਫੁੱਟ ਹੋਣਾ। ਇਹ ਪਾਟ ਗਿਆ ਸਾਰਾ, ਤੇ ਕੰਧਾਂ ਇਹਦੀ ਹਿਲਦੀ ਫਿਰਦੀ ਆ ਸਾਰੀ ਕੰਧ। ਇੱਧਰ ਦੀ ਕੰਧ ਜਿਹੜੀ ਆ, ਇਹ ਇੱਧਰ ਨੂੰ ਵੱਲ ਨਿਕਲ ਗਈ ਹੈ।
ਇੱਕ ਕਮਰਾ ਹੀ ਹੈ ਤੁਹਾਡੇ ਕੋਲੇ?
ਇੱਕੋ ਹੀ ਹੈ, ਮੈਂ ਕੋਈ ਹੋਰ ਚੀਜ਼ ਨਹੀਂ। ਮੈਂ ਤਾਂ ਕਦੇ ਅੱਡਾ ਪਾਉ ਸਭ ਕਰੀਦਾ, ਮਾੜਾ ਮੋਟਾ ਉਹ ਵੀ ਨਹੀਂ ਹੁੰਦਾ ਮੇਰੇ ਕੋਲ।
ਕਿਉਂ?
ਤੇ ਇੱਕ ਮੇਰਾ ਚੂਲਾ ਵੀ ਦੂਸਰਾ ਪਿਆ ਬਣਾਉਟੀ ਆ।
ਕਿੰਨੇ ਬੱਚੇ ਆ ਬਾਪੂ ਤੁਹਾਡੇ?
ਇਹੋ ਹੀ ਆ।
ਇਹੀ ਆ?
ਹਾਂਜੀ, ਹਾਂਜੀ।
ਕੀ ਨਾਮ ਆ ਤੇਰਾ?
ਰਮਨਦੀਪ।
ਕੀ ਕੰਮ ਕਰਦਾ ਹੈ?
ਡੰਗਰ ਰੱਖੇ ਸੀ।
ਡੰਗਰ ਰੱਖਿਆ?
ਹਾਂ, ਢੱਠ ਗਿਆ ਸੀ ਘਰ ਸਾਡਾ।
ਕਿਵੇਂ?
ਪਿੱਛੇ ਢੱਠ ਗਿਆ ਸੀ।
ਤੇ ਫਿਰ ਬਣਿਆ ਨਹੀਂ?
ਨਾ।
ਬਣਾਉਣਾ ਫਿਰ ਇਹ? ਤੇ ਰੋਟੀ ਕਿੱਥੇ ਪਕਾਉਣੀ ਹੁੰਨੀ ਆ?
ਆਪਣੇ ਕੋਲ ਗੁੰਜਾਇਸ਼ ਕਮਰੇ ਦੀ ਕੋਈ ਨਹੀਂ, ਜੇ ਹੁੰਦੀ ਤਾਂ ਪਾ ਹੀ ਲੈਣਾ, ਪਹਿਲਾਂ ਪਾ ਛੱਡਣਾ ਸੀ।